ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਿੰਡ ਲੱਲ ਕਲਾਂ।
ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਅਸਥਾਨ। ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਇਸ ਅਸਥਾਨ ਤੇ ਆਪਣੇ ਚਰਨ ਪਾਏ। ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦਾ ਪੀਰ ਬਣ ਕੇ ਮਾਛੀਵਾੜਾ ਸਾਹਿਬ ਤੋਂ ਹੁੰਦੇ ਹੋਏ ਲੱਲ ਕਲਾਂ ਗੁਰਦੁਆਰਾ ਗੁਰੂਸਰ ਸਾਹਿਬ ਇਸ ਬੇਰੀ ਦੇ ਥੱਲੇ ਆ ਕੇ ਆਪਣਾ ਪਲੰਘ ਰੱਖਿਆ। ਇਸ ਸਥਾਨ ਤੇ ਹੀ ਦੇਗ ਤਿਆਰ ਕਰਵਾਈ ਤੇ ਉਸ ਤੋਂ ਉਪਰੰਤ ਕਟਾਣਾ ਸਾਹਿਬ ਚਾਲੇ ਪਾਏ, ਉੱਥੇ ਜਾ ਕੇ ਦੇਗ ਛਕੀ।
ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਨੂੰ ਛੱਡਦਿਆਂ ਹੋਇਆਂ, ਚਮਕੌਰ ਦੀ ਜੰਗ ਲੜਦਿਆਂ ਹੋਇਆਂ ਤੇ ਮਾਛੀਵਾੜੇ 2 ਦਿਨ ਰਹਿਣ ਤੋਂ ਬਾਅਦ 11 ਪੋਹ 1761 ਬਿਕਰਮੀ ਨੂੰ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਰਨ ਪਾਏ। ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਗਵੀ ਨਬੀ ਖਾਂ ਦੋਏ ਭਰਾ ਸਨ, ਜਿਹੜੇ ਮਹਾਰਾਜ ਨੂੰ ਮੰਜੇ ਦੇ ਉੱਪਰ ਉੱਚੇ ਦਾ ਪੀਰ ਬਣਾ ਕੇ ਇਸ ਇਲਾਕੇ ਦੇ ਵਿੱਚ ਲੈ ਕੇ ਆਏ। ਬੇਰੀ ਸਾਹਿਬ ਥੱਲੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਮੰਜਾ ਰਖਵਾਇਆ ਅਤੇ ਦਮ ਲਿਆ। ਫਿਰ ਇੱਥੋਂ ਗਾਹਾਂ ਕਟਾਣਾ ਸਾਹਿਬ ਨੂੰ ਚਾਲੇ ਪਾ ਦਿੱਤੇ। ਵਾਹਿਗੁਰੂ।
ਸ਼ਨਾਖਤ ਹੋਈ ਸੀ।
ਅੱਛਾ ਜੀ।
ਗੁਰੂ ਗੋਬਿੰਦ ਸਿੰਘ ਜੀ ਦੀ।
ਹਾਂਜੀ।
ਉਹਨਾਂ ਨੇ ਜਿਹੜਾ ਇਹਨਾਂ ਨੂੰ ਪੜ੍ਹਾਉਂਦਾ ਹੁੰਦਾ ਸੀ ਨਾ, ਉਹ ਲੈਂਦਾ ਸੀ ਇੱਥੇ ਉਹਨਾਂ ਨੇ।
ਹਾਂਜੀ। ਅੱਛਾ ਜੀ।
ਉਹ ਤੋਂ ਪੁੱਛਿਆ ਵੀ ਦੱਸ ਇਹ ਕੌਣ ਨੇ?
ਹਾਂਜੀ।
ਉਹ ਕਹਿੰਦਾ ਵਾਕਈ ਉੱਚ ਦੇ ਪੀਰ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਬੇਰੀ ਸਾਹਿਬ ਦੇ ਥੱਲੇ ਅਸੀਂ ਖੜ੍ਹੇ ਹਾਂ, ਧੰਨ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਲੰਘ ਇਸੇ ਸਥਾਨ ਤੇ ਲੈ ਕੇ ਰੱਖਿਆ ਸੀ। ਇੱਥੇ ਹੀ ਸਾਰੀ ਪੁੱਛਗਿੱਛ ਵੀ ਹੋਈ ਸੀ ਇੱਕ ਵਾਰੀ ਕਿ ਗੁਰੂ ਉੱਚ ਦੇ ਪੀਰ ਨੇ ਇਹ, ਤਾਂ ਉਹਨਾਂ ਨੂੰ ਦੱਸਣ ਵਾਲਿਆਂ ਨੇ ਇੱਥੇ ਆ ਕੇ ਦੱਸਿਆ, ਵਾਕਈ ਉੱਚ ਦਾ ਪੀਰ ਹੈ। ਇਹ ਸਥਾਨ ਇਸ ਕਰਕੇ ਪਵਿੱਤਰ ਮੰਨਿਆ ਜਾਂਦਾ ਹੈ। ਅੰਦਰ ਜਿਹੜਾ ਬਰੋਟਾ ਸਾਹਿਬ ਖੜ੍ਹਾ ਹੈ, ਉਹ ਵੀ ਗੁਰੂ ਦੇ ਹੁਕਮ ਅਨੁਸਾਰ, ਗੁਰੂ ਦੇ ਬਚਨਾਂ ਅਨੁਸਾਰ ਲਾਇਆ ਸੀ ਬਰੋਟਾ ਕਿਸੇ ਗੁਰਮੁਖ ਪਿਆਰੇ ਨੇ। ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਭਾਈ ਅੰਬ ਦਾ ਬੂਟਾ ਕਿਹਨੇ ਲਾਇਆ ਹੈ? ਤਾਂ ਉਹ ਜਿਹਨੇ ਲਾਇਆ ਸੀ, ਉਹ ਕਹਿੰਦਾ ਜੀ ਮੈਂ ਤਾਂ ਬਰੋਟਾ ਲਾਇਆ ਹੈ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਨਾ ਇਹ ਬਰੋਟਾ ਹੈ, ਨਾ ਅੰਬ ਹੈ, ਇਸ ਕਰਕੇ ਪੱਤੇ ਨਾ ਬਰੋਟੇ ਦੇ ਨੇ, ਨਾ ਅੰਬ ਦੇ ਨੇ। ਆਪ ਜਦ ਵੀ ਕਦੇ ਦਰਸ਼ਨ ਕਰਨ ਆਵੋ ਇੱਥੇ ਇਸ ਸਥਾਨ ਤੇ, ਬਰੋਟੇ ਦੇ ਪੱਤੇ ਬਹੁਤ ਗੌਰ ਨਾਲ ਨਿਗਾਹ ਮਾਰਿਓ ਭਾਈ, ਇਹ ਗੁਰੂ ਦੀ ਕਿਰਪਾ ਨਾਲ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਦੀ ਕਿਰਪਾ ਨਾਲ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੇ ਹਰ ਸਾਲ ਪੋਹ ਅਤੇ ਮਾਘ ਦੀ ਆਸਾ ਦੀ ਵਾਰ ਲੱਗਦੀ ਹੈ, ਜਿੱਥੇ ਸਵੇਰੇ ਸਵੇਰੇ 4 ਵਜੇ ਸ਼ੁਰੂ ਹੋ ਕੇ 6:30 ਵਜੇ ਸਮਾਪਤੀ ਹੁੰਦੀ ਹੈ। ਸੰਗਤਾਂ ਬਹੁਤ ਆ ਕੇ ਸੇਵਾ ਕਰਦੀਆਂ ਨੇ ਤੇ ਆਪਣਾ ਨਾਮ ਦਾ ਲਾਹਾ ਲੈਂਦੀਆਂ ਨੇ। ਇਸ ਲਈ ਆਓ, ਇਸ ਸਥਾਨ ਤੇ ਆ ਕੇ ਗੁਰੂ ਘਰ ਦੀ ਬਾਣੀ ਸੁਣ ਕੇ ਆਪਣਾ ਜੀਵਨ ਸਫਲਾ ਕਰਿਆ ਕਰੀਏ ਭਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ 19 ਫੱਗਣ 1675 ਬਿਕਰਮੀ ਨੂੰ ਆਏ ਸੀ। ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਘੋੜਾ ਆਹ ਬੇਰੀ ਦੇ ਨਾਲ ਬੰਨ੍ਹਿਆ ਸੀ ਤੇ ਇੱਥੇ ਹੀ ਇੱਕ ਕੋਹੜੀ ਰਹਿੰਦਾ ਸੀ, ਛੱਪਰੀ ਪਾਈ ਬੈਠਾ ਸੀ, ਜਿਹਨੇ ਆ ਕੇ ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਵੀ ਮੇਰਾ ਦੁੱਖ ਦੂਰ ਕਰ ਦਿਓ, ਮੈਂ ਬੜਾ ਦੁਖੀ ਹਾਂ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਹੁਕਮ ਹੋਇਆ ਸੀ ਵੀ ਜਿਹੜੇ ਘੋੜੇ ਦੇ ਮੂੰਹ ਨੂੰ ਝੱਗ ਲੱਗੀ ਹੋਈ ਆ, ਉਹ ਇਸੇ ਪਿੰਡੇ ਤੇ ਮਲ ਕੇ ਇਹਦਾ ਇਸ਼ਨਾਨ ਕਰਾ ਦਿਓ।
ਇੱਥੇ ਆ ਕੇ ਇਸ਼ਨਾਨ।
ਇਸ ਜਗ੍ਹਾ ਤੇ ਇਸ਼ਨਾਨ ਹੋਇਆ ਸੀ, ਜਿੱਥੇ ਹੁਣ ਸਰੋਵਰ ਬਣਿਆ ਹੋਇਆ ਹੈ। ਤੇ ਇੱਥੇ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਕੋਹੜੀ ਠੀਕ ਹੋ ਗਿਆ। ਕੋਹੜੀ ਠੀਕ ਹੋਣ ਤੋਂ ਬਾਅਦ ਫਿਰ ਗੁਰੂ ਮਹਾਰਾਜ ਨੇ ਇੱਥੇ ਵਰ ਦਿੱਤਾ ਵੀ ਜਿਹੜਾ ਵੀ ਬੰਦਾ ਇੱਥੇ ਸਰੋਵਰ ਤੇ ਇਸ਼ਨਾਨ ਕਰੇਗਾ, ਫੋੜੀਆਂ ਫਿਣਸਿਆਂ ਵਾਲਾ, ਉਹ ਰੋਗੀ ਠੀਕ ਹੋ ਜਾਂਦਾ ਹੈ।
ਵਾਹਿਗੁਰੂ ਜੀ।
ਜਗ੍ਹਾ ਤੇ ਗੁਰੂਸਰ ਵਿਖੇ ਬਾਬਾ ਜੁਝਾਰ ਸਿੰਘ ਜੀ, ਜੋ ਸਾਡੇ ਹੈੱਡ ਗ੍ਰੰਥੀ, ਇੱਥੇ 20-22 ਸਾਲ ਤੋਂ ਸੇਵਾ ਕਰਦੇ ਨੇ। ਇਹ ਗੁਰੂ ਘਰ ਦੀ ਬੜੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ ਲੱਗੇ ਹੋਏ ਨੇ। ਐਤਵਾਰ ਨੂੰ ਜਾਂ ਸੰਗਰਾਂਦ ਨੂੰ ਜੋ ਵੀ ਕੋਈ ਸੇਵਾ ਹੁੰਦੀ ਹੈ, ਇਹ ਭਾਈ ਲੰਗਰ ਦੀ ਸੇਵਾ ਕਮੇਟੀ ਨਾਲ ਰਲ ਕੇ ਕਰਦੇ ਹਨ। ਪ੍ਰਧਾਨ ਸਰਦਾਰ ਚਰਨਜੀਤ ਸਿੰਘ ਜੀ, ਜੋ ਕਈ ਸਾਲਾਂ ਤੋਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ। ਇੱਧਰ ਸਾਡੇ ਤਾਇਆ ਜੀ, ਇਹਨਾਂ ਦੀ ਸਾਰੀ ਜ਼ਿੰਦਗੀ ਉਹ ਗੁਰਦੁਆਰੇ ਲਾਤੀ ਇਹਨਾਂ ਨੇ, ਇਹਨਾਂ ਨੇ ਬੜੀ ਸੇਵਾ ਕੀਤੀ। ਤੇ ਆਓ, ਇਹਨਾਂ ਦੀ ਸੇਵਾ ਤੇ ਬਹੁਤ ਲੋਕ ਸੰਤੁਸ਼ਟ ਨੇ ਤੇ ਇਹ ਰੋਜ਼ ਆ ਕੇ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।